JALWA NEWS ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਾਜਕੁਮਾਰ। ਸੋ ਅੱਜ ਅਸੀਂ ਗੱਲ ਕਰਦੇ ਹਾਂ ਜੋ ਕੇਂਦਰ ਸਰਕਾਰ ਵੱਲੋਂ ਜਨਹਿਤ ਲਈ, ਆਮ ਵਰਗ ਲਈ, ਹਰ ਵਰਗ ਦੇ ਲਈ ਅਨੇਕਾਂ ਸਹੂਲਤਾਂ ਆਉਂਦੀਆਂ। ਅਨੇਕਾਂ ਸਹੂਲਤਾਂ 'ਚ ਭਾਵੇਂ ਉਹ ਘਰ ਦਾ ਲੋਨ ਹੋਵੇ ਜਾਂ ਹੋਰ ਵੀ ਸਹੂਲਤਾਂ ਹੋਣ, ਕੋਈ ਰਾਸ਼ਨ ਕਾਰਡ 'ਤੇ ਮਿਲਣ ਵਾਲੀ ਸਬਸਿਡੀ ਹੋਵੇ ਜਾਂ ਹੋਰ ਇਸ ਤਰ੍ਹਾਂ ਦਾ ਹੋਵੇ, ਤਾਂ ਆਮ ਲੋਕਾਂ ਨੂੰ ਇਹ ਸਹੂਲਤਾਂ ਨਹੀਂ ਮਿਲਦੀਆਂ, ਜਿਸ ਦੇ ਸੰਬੰਧ ਵਿੱਚ ਲੋਕ ਸਰਕਾਰਾਂ ਨੂੰ ਕੋਸਦੇ ਨੇ, ਪਰ ਜਿਸ ਦੀ ਜ਼ਿੰਮੇਵਾਰੀ ਕੋਈ ਲੈਣ ਨੂੰ ਤਿਆਰ ਨਹੀਂ। ਤਾਂ ਇਸ ਸੰਬੰਧ ਵਿੱਚ ਅੱਜ ਸੰਜੀਵ ਸ਼ਰਮਾ ਐਡਵੋਕੇਟ ਜੀ ਸਾਡੇ ਨਾਲ ਜੁੜੇ ਨੇ ਅਤੇ ਇਸ ਮੁੱਦੇ 'ਤੇ ਵਿਸ਼ੇਸ਼ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਜੋ ਸ ਕੇਂਦਰ ਸਰਕਾਰ ਵੱਲੋਂ ਅਨੇਕਾਂ ਰਾਹਤ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਆਮ ਲੋਕਾਂ ਤੱਕ ਕਿਉਂ ਨਹੀਂ ਪਹੁੰਚਦੀਆਂ, ਕੀ ਕਾਰਨ ਹੈ? ਇਸ ਬਾਰੇ ਵਿਸ਼ੇਸ਼ ਚਰਚਾ ਚਰਚਾ ਚੱਲ ਕਰ ਰਹੀ ਹੈ। ਸੰਜੀਵ ਸ਼ਰਮਾ ਜੀ,
ਬੰਦ ਹੋ ਗਈ।
ਵਿਸ਼ੇਸ਼ ਚਰਚਾ ਕਰਨੀ ਹੈ।
ਵਿਸ਼ੇਸ਼ ਚਰਚਾ ਲਓ ਜੀ।
ਪਿੱਛੇ ਜੀ। ਹਾਂਜੀ ਸਰ।
ਜੋ ਵੀ ਕੇਂਦਰ ਸਰਕਾਰ ਵੱਲੋਂ ਆਮ ਜਨਤਾ ਦੇ ਜਨਹਿਤ ਦੀਆਂ ਸਕੀਮਾਂ ਜਾਰੀ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਬਹੁਤ ਸਾਰੀਆਂ ਐਸੀਆਂ ਸਕੀਮਾਂ ਨੇ ਜਿਨ੍ਹਾਂ 'ਚ ਆਮ ਜਨਤਾ ਨੂੰ ਲਾਭ ਦੇਣ ਵਾਸਤੇ ਅਲੱਗ-ਅਲੱਗ ਬੈਂਕਾਂ ਦੇ ਅਫਸਰਾਂ ਨੂੰ, ਅਲੱਗ-ਅਲੱਗ ਸਮਾਜ ਸੇਵਿਕ ਸੰਸਥਾਵਾਂ ਨੂੰ, ਸ਼ਹਿਰ ਦੇ ਪ੍ਰਸ਼ਾਸਨ ਨੂੰ ਅਤੇ ਡੀ ਸੀ ਸਾਹਿਬ ਨੂੰ ਵੀ ਇਸ ਬਾਰੇ ਜਾਣੂ ਕਰਾਇਆ ਗਿਆ ਤਾਂ ਕਿ ਇਹ ਜਿਹੜੀਆਂ ਸਕੀਮਾਂ ਪ੍ਰਧਾਨ ਮੰਤਰੀ ਜੀ ਵੱਲੋਂ ਉਲੀਕੀਆਂ ਗਈਆਂ, ਉਹ ਆਮ ਜਨਤਾ ਤੱਕ ਕਿਵੇਂ ਪਹੁੰਚਣ। ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਸਕੀਮਾਂ ਹੈ, ਸਾਰੀਆਂ ਬਿਲਕੁਲ ਫਲਾਪ ਹੈ, ਜ਼ੀਰੋ ਹੈ। ਇਸ ਦੇ ਉੱਤੇ ਕੋਈ ਅਮਲ ਨਹੀਂ ਹੋ ਰਿਹਾ, ਕਿਉਂਕਿ ਜਿਹੜੀ ਸਰਕਾਰ ਹੈ ਸਾਡੀ, ਉਹ ਨਹੀਂ ਚਾਹੁੰਦੀ ਕਿ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਇਸ ਪੰਜਾਬ ਦੇ ਲੋਕਾਂ ਕੋਲੇ ਪਹੁੰਚਣ ਤਾਂ ਉਸ ਪਾਰਟੀ ਦਾ ਜਨ ਆਧਾਰ ਵਧੇ। ਔਰ ਦੂਸਰੇ ਪਾਸੇ ਸਾਡੇ ਜਿਹੜੇ ਬੈਂਕਾਂ ਦੇ ਵਿੱਚ ਬੈਠੇ ਵੱਡੇ ਵੱਡੇ ਅਫਸਰ, ਜਿਨ੍ਹਾਂ ਨੂੰ ਸ਼ਾਇਦ ਇਸ ਗਰਮੀ ਦਾ ਔਰ ਗਰੀਬ ਜਨਤਾ ਦੇ ਖੂਨ ਪਸੀਨੇ ਦੀ ਕਮਾਈ ਦਾ, ਉਹਨਾਂ ਦੇ ਡੁੱਲ੍ਹਦੇ ਪਸੀਨੇ ਬਾਰੇ ਸ਼ਾਇਦ ਜਾਣਕਾਰੀ ਨਾ ਹੋਵੇ, ਕਿਉਂਕਿ ਉਹਨਾਂ ਨੇ ਏ ਸੀ ਦੇ ਵਿੱਚ ਬਹਿਣਾ ਹੈ, ਏ ਸੀ ਕਾਰ 'ਚ ਆਉਣਾ ਹੈ, ਕੋਠੀ 'ਚ ਵੀ ਏ ਸੀ ਲੱਗਣੇ ਹੈ। ਉਹਨਾਂ ਲੋਕਾਂ ਨੂੰ ਇਸ ਆਮ ਜਨਤਾ, ਆਮ ਗਰੀਬ ਜਨਤਾ ਦੇ ਦੁੱਖਾਂ ਦਾ, ਉਹਨਾਂ ਦੇ ਕੀ ਚਾਹੀਦਾ ਉਹਨਾਂ ਨੂੰ, ਉਸ ਬਾਰੇ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈਗੀ ਔਰ ਨਾ ਹੀ ਉਹ ਚਾਹੁੰਦੇ ਹੈ ਕਿ ਇਹ ਸਕੀਮਾਂ ਉਹਨਾਂ ਤੱਕ ਪਹੁੰਚੀ ਪਹੁੰਚਣ। ਦੂਸਰੇ ਪਾਸੇ ਕੱਲ੍ਹ ਹੀ ਮੈਂ ਅੱਜ ਦੇਖ ਰਿਹਾ ਸੀ, ਇੱਕ ਮੀਟਿੰਗ ਹੋਈ ਹੈ, ਮਾਨਨੀ ਡੀ ਸੀ ਸਾਹਿਬ ਵੱਲੋਂ ਬੈਂਕਾਂ ਦੇ ਅਲੱਗ-ਅਲੱਗ ਅਧਿਕਾਰੀਆਂ ਨੂੰ ਬੁਲਾਇਆ ਗਿਆ ਹੈ।
ਮੈਂ ਕਹਿਣਾ ਚਾਹਾਂਗਾ ਵੀ ਜਿਹੜੀ ਮੀਟਿੰਗ ਅੱਜ ਹੋ ਰਹੀ ਹੈ, ਇਹ ਜਿਹੜੀਆਂ ਸਕੀਮਾਂ, ਅਲੱਗ-ਅਲੱਗ ਕਲਿਆਣਕਾਰੀ ਯੋਜਨਾ ਕੇਂਦਰ ਸਰਕਾਰ ਵੱਲੋਂ ਮੁਹੱਈਆ ਕਰਾਈਆਂ ਗਈਆਂ, ਇਹ ਤੇ ਪਿਛਲੇ ਕਈ ਸਾਲਾਂ ਤੋਂ ਚੱਲ ਰਹੀਆਂ, ਪਰ ਅੱਜ ਹੀ ਇਹ ਪ੍ਰਸ਼ਾਸਨ ਨੂੰ ਯਾਦ ਕਿਉਂ ਆਇਆ? ਇਸ ਕਰਕੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਇਹੋ ਜਿਹੇ ਨਾਕਾਲੀ ਨਾਕਾਬਿਲ ਅਫਸਰ ਹੈ, ਜਿਹੜੇ ਆਮ ਜਨਤਾ ਨੂੰ ਸਿਰਫ ਇੱਕ ਬੈਂਕ ਅਕਾਊਂਟ ਖੋਲ੍ਹਣ ਵਾਸਤੇ ਵੀ ਪਰੇਸ਼ਾਨ ਕਰਦੇ ਹੋਣ, ਕੀ ਤੁਸੀਂ ਸਮਝਦੇ ਹੋ ਕਿ ਇਹ ਸਕੀਮਾਂ ਉਹ ਗਰੀਬਾਂ ਤੱਕ ਪਹੁੰਚ ਸਕਦੀਆਂ? ਨਹੀਂ ਪਹੁੰਚਣਗੀਆਂ। ਇਸ ਕਰਕੇ ਇਸ ਲਈ ਇੱਕ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ, ਤਾਂ ਕਿ ਜਿਹੜਾ ਵੀ ਬ੍ਰਾਂਚ ਦਾ ਹੈੱਡ, ਜਿਹੜਾ ਬ੍ਰਾਂਚ ਦਾ ਪ੍ਰਬੰਧਕ ਹੈਗਾ, ਜਿੰਨੀ ਦੇਰ ਤੱਕ ਉਸ ਦੀ ਜ਼ਿੰਮੇਵਾਰੀ ਫਿਕਸ ਨਹੀਂ ਕੀਤੀ ਜਾਵੇਗੀ, ਉਸ 'ਤੇ ਬਣਦੀ ਕਾਰਵਾਈ ਨਹੀਂ ਕੀਤੀ ਜਾਵੇਗੀ, ਉਸ ਨੂੰ ਸਰਵਿਸ ਤੋਂ ਬਰਖਾਸਤ ਨਹੀਂ ਕੀਤਾ ਜਾਏਗਾ, ਤਬ ਤਦ ਤੱਕ ਇਹ ਪੰਜਾਬ ਦੀ ਆਮ ਜਨਤਾ ਨੂੰ ਕੇਂਦਰ ਵੱਲੋਂ ਉਲੀਕੀਆਂ ਗਈਆਂ ਕੋਈ ਵੀ ਸਕੀਮ ਨਹੀਂ ਪਹੁੰਚੇਗੀ ਔਰ ਨਾ ਹੀ ਪਹੁੰਚਣੀ ਹੈ, ਚਾਹੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ। ਇਸ ਦੀ ਪੂਰੇ ਦਾ ਪੂਰਾ ਜਿਹੜਾ ਦਾਰੋਮਦਾਰ ਹੈ, ਉਹ ਸਾਡੇ ਜ਼ਿਲ੍ਹਾ ਪ੍ਰਸ਼ਾਸਨ 'ਤੇ ਹੈ। ਜ਼ਿਲ੍ਹਾ ਪ੍ਰਸ਼ਾਸਨ ਇਹਨਾਂ ਦੀ ਖਿਚਾਈ ਕਰੇ ਅਤੇ ਇਹਨਾਂ ਦੇ ਲਿਖਤ ਰੂਪ ਦੇ ਵਿੱਚ ਕੰਪਲੇਂਟ ਜਿਹੜੀ ਹੈ, ਉਹ ਸੈਂਟਰ ਸਰਕਾਰ ਨੂੰ ਭੇਜੀ ਜਾਵੇ। ਜੈ ਹਿੰਦ।